ਕਰੋ ਛੱਡਦੇ ਆਂ ਤਾਂ ਅਸੀਂ ਧਰਨਾ ਲਾਵਾਂਗੇ ਇਸ ਤੋਂ ਬਾਅਦ। ਧਰਨਾ ਲਾਉਣੇ ਕਿੰਨੇ ਵੇਤੂ ਬਾਦ ਜੇ ਪਾਣੀ ਛੱਡਿਆ ਤਾਂ ਛੱਡ ਨਹੀਂ ਦੇਣਾ। ਇੱਕ ਸਟੇਰੀਂਗ ਬਣਿਆ ਨੂੰ ਸ਼ੇਰੀਂਗ ਜੇ ਰਹਿਣ ਦਿਓ। ਪੀਰ ਨੂੰ ਦੁਆਰੇ ਤਾਲਾ ਦਾ ਰੂਪ ਲਾ ਦਿਓ। ਜੀ ਸਾਹਿਬ ਕੀ ਨਾਮ ਕੀ ਹੈ? ਨਰਦਾ ਸਿੰਘ ਆਪਾ ਨਗਰ ਕੌਂਸਲ ਮੈਂ ਮਾਤਦਾ ਜੀ ਕਿਵੇਂ ਦੇਖਦੇ ਹੋ ਸਟੇਡੀਅਮ ਦੇ ਵਿੱਚ ਜਿਹੜਾ ਪਾਣੀ ਕੱਢਿਆ ਗਿਆ ਜਿਹੜਾ ਮੀਂਹ ਦਾ ਪਾਣੀ ਹੈ ਜਾਂ ਸੀਵਰੇਜ ਦਾ ਗੰਦਾ ਪਾਣੀ ਇਸ ਸਟੇਡੀਅਮ ਵਿੱਚ ਕੱਢਿਆ ਗਿਆ ਹੈ ਸਭ ਤੋਂ ਪਹਿਲਾਂ ਤਾਂ ਇਹ ਗਵਾਂ ਦੇ ਸਭ ਤੇ ਮੰਤਪਾਰੀ ਘਟ ਰਹੇ ਆ ਕਿ ਪਾਣੀ ਦਾ ਅਲਟਰਨੇਟਿਵ ਨਗਰ ਕੌਂਸਲ ਨੇ ਜਾਂ ਸੀਵਲ ਬੋਰਡ ਨੇ ਕਿਉਂ ਨਹੀਂ ਕਰਦਾ ਪਾਣੀ ਕਿਸੇ ਪਾਸੇ ਰਿਯੂਜ਼ਲਾਈਜ਼ ਹੋਰ ਕਿਤੇ ਜਾ ਕੇ ਕੰਮ ਆਵੇ ਗੰਦਾ ਪਾਣੀ ਸ਼ਹਿਰ ਦਾ ਪਾਣੀ ਇਕੱਠਾ ਕਰਕੇ ਦੋਨੋਂ ਸਟੇਡੀਅਮ ਦੇ ਵਿੱਚ ਇੱਕ ਤਾਂ ਕੁਸ਼ਤੀਖਾਣਾ ਔਰ ਨਾਲੇ ਸਟੇਡੀਅਮ ਇੱਥੇ ਪਾਣੀ ਛੱਡ ਕੇ ਮੈਨੂੰ ਤਾਂ ਕਿਤੇ ਕਿਤੇ ਮਸੂਣ ਲੱਗ ਗਿਆ ਹੁਣ ਵੀ ਇਹ ਨਸ਼ੇ ਤੋਂ ਦੂਰ ਕਰਨ ਲਈ ਖੜੇ ਇੱਕ ਸੈਂਟਰ ਚੱਲ ਰਹੇ ਦੋ ਜੀ ਦੇਖੀਦਾ ਆਪਾਂ ਖੇਡਾਂ ਨਾਲ ਜੁੜ ਕੇ ਬੱਚੇ ਨਸ਼ੇ ਤੋਂ ਦੂਰ ਹੁੰਦੇ ਆ ਤੇ ਸਾਡੇ ਪ੍ਰਸ਼ਾਸਨ ਵਾਲੇ ਪਤਾ ਨਹੀਂ ਇਹ ਚਾਹੁੰਦੇ ਬੱਚੇ ਨਸ਼ੇ ਦੇ ਲੱਗਣ ਦੋਨੇ ਸੈਂਟਰ ਨੂੰ ਬੰਦ ਕਰਨ ਵਾਸਤੇ ਕਿਉਂਕਿ 25-30 ਸਾਲਾਂ ਤੋਂ ਇਹ ਦੋਨੇ ਸੈਂਟਰ ਸੇਵਾ ਕਰ ਰਹੇ ਆ ਬੜੇ ਬੱਚੇ ਤੋਂ ਪੜ ਕੇ ਖੇਡ ਕੇ ਔਰ ਅਫਸਰ ਬਣੇ ਆ ਕਿ ਬੰਨਾ ਕਿਤੇ ਭਰਤੀ ਹੋਏ ਆ ਪਰ ਇਹਨਾਂ ਨੂੰ ਨਿਸ਼ਾਨ ਦਾ ਖਾੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਜਿਸਦੀ ਕਦੇ ਨਾ ਹਵਾ ਆ ਹੁਣ ਪਾਣੀ ਝੜਨ ਤੋਂ ਬਾਅਦ ਤੁਸੀਂ ਦੇਖੋ ਵੀ ਜੇ ਕੋਈ ਡੁੱਬ ਕੇ ਮਰ ਗਿਆ ਕੱਲ ਹੀ ਘਣਾ ਵਾਪਰ ਘੇੜੀਏ ਕਰ ਸ੍ਰੋਵਰ ਦੀ ਇਹ ਕੰਦਾ ਡੱਪ ਕੇ ਬੱਚੇ ਸਨਲ ਕਰਦੇ ਬਾਣੀ ਚ ਡੁੱਬ ਕੇ ਮਰ ਗਏ ਤਾਂ ਦੱਸੋ ਇਹ ਆਪਾਂ ਉਹਦਾ ਬਿਲਕੁਲ ਕਿਹੋ ਜਿਹਾ ਗੰਦਾ ਪਾਣੀ ਹੈ ਪਰ ਇੱਕ ਖੇਡ ਸਟੇਡੀਅਮ ਦੇ ਵਿੱਚ ਗੰਦੇ ਪਾਣੀ ਦਾ ਹੋਣਾ ਇੱਕ ਮੂੰਹ ਤੇ ਥੱਪੜ ਆ ਉਹਨਾਂ ਪ੍ਰਸ਼ਾਸਕਿਕ ਲੀਡਰਾਂ ਦੇ ਜਾਂ ਆਪਣੇ ਸ਼ਹਿਰ ਦੇ ਜਿੰਨੇ ਵੀ ਮੋਹਤਵਾਰ ਜਿੰਨੇ ਰਾਜਨੀਤਿਕ ਤੌਰ ਤੇ ਲਾ ਲੋ ਜਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਭਾਵੇਂ ਉਹ ਨਗਰ ਕੌਂਸਲ ਪ੍ਰੈਜ਼ੀਡੈਂਟ ਹੋਣ ਭਾਵੇਂ ਆਮ ਆਦਮੀ ਪਾਰਟੀ ਦਾ ਕੋਈ ਚਾਰਜ ਹੋਵੇ ਜਾਂ ਕੋਈ ਐਸਟੀਐਮ ਹੋਰ ਹੋਵੇ ਕਿ ਇਹ ਛੋਸਕ ਤੇ ਆਪਣੇ ਇੱਕ ਸਟੇਡੀਅਮ ਦੇ ਵਿੱਚ ਪਾਣੀ ਛੱਡਿਆ ਜਾਵੇ ਔਰ ਐਡੀ ਮੰਦਭਾਗੀ ਘਟਣਾ ਬੜਾ ਦਿਲ ਦੁਖਦਾ ਬੱਚੇ ਖੜੇ ਆ ਜਿਵੇਂ ਦੇਖਿਆ ਉਹਨੇ ਅੱਗੇ ਵਿਚਾਰੇ ਮੁਰਝੰਦੇ ਆ ਕੇ ਕਿੱਥੇ ਇਹਨਾਂ ਨੇ ਖੇਡ ਕੇ ਕੁਝ ਬਣਾਣਾ ਸੀ ਪਰ ਆਪਣੇ ਤਾਂ ਪਹਿਲੇ ਹੀ ਦੇਖੋ ਕਿੰਨੇ ਕੁ ਮੈਡਲ ਆਏ ਆਪਣੇ ਇੰਡੀਆ 'ਚ 올림픽 ਚੱਲ ਰਿਹਾ ਹੈ ਪਹਿਲੇ ਹੀ ਬੜਾ ਬੁਰਾ ਹਾਲ ਹੋ ਰਿਹਾ ਹੈ ਇੰਡੀਆ ਦਾ ਤੇ ਇੱਥੇ ਜਕਮਾਣਾ ਮੁੰਡਾ ਹੈ ਪਹਿਲੀ ਗੱਲ ਤੇ ਇੱਥੇ ਕੁਸ਼ਚੇ ਨਹੀਂ ਵੀ ਹੈਣੀ ਸੀ ਜੇ ਮਤਮਦ ਰਸੀਗੇ ਤਾਂ ਇਹਨਾਂ ਯਾਹ ਉਹ ਰਾਜ ਦੇ ਕੋਲ ਉਹ ਹੀ ਕਲਾਬ ਲਾ ਕੇ ਰੱਖਤਾ ਵੀ ਗੰਦੇ ਪਾਣੀ ਪ੍ਰਸ਼ਾਸਨ ਦਾ ਤਾਂ ਜਿਹੜਾ ਹੈਗਾ ਤਰਕ ਇਹ ਹੈ ਵੀ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਕੱਢਿਆ ਇਹ ਸ਼ਹਿਰ ਨਿਵਾਸੀਆਂ ਨੂੰ ਬਚਾਇਆ ਜਾ ਸਕੀਂ ਦੇਖੋ ਬਿਲਕੁਲ ਝੂਠ ਹੈ ਇਸ ਗੱਲ ਸਹਿਰ ਨਿਵਾਸੀਆਂ ਨੂੰ ਬਚਾਉਣ ਦੀ ਖਾਤਰ ਸੀਵਲ ਬੋਰਡ ਕਾਦੇ ਵਾਸਤੇ ਵੱਡੀਆਂ ਵੱਡੀਆਂ ਮੋਟਰਾਂ 13 ਕਰੋੜ ਰੁਪਇਆ ਪਹਿਲਾਂ ਆਇਆ ਕਹਿੰਦੇ ਸੀ ਲਾਇਆ ਉਹ ਕਿੱਧਰ ਗਿਆ 23 ਲੱਖ ਰੁਪਇਆ ਸਫਾਈ ਵਾਸਤੇ ਉਹ ਕਿੱਧਰ ਗਿਆ ਜੇ ਤੁਸੀਂ ਇਹੋ ਜਿਹੀ ਜਗ੍ਹਾ ਦੇ ਉੱਤੇ ਇਹਨਾਂ ਦੇ ਵਿੱਚ ਪਾਣੀ ਪਾ ਕੇ ਹੱਲ ਕੱਢਣਾ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਕੋਈ ਅਸਲੀ ਹੱਲ ਹੈ ਹਲਦੇਵਾੜ ਦੇ ਜਿਹੜੇ ਕੰਨੀ ਸਰਕਾਂ ਉੱਤੀਆਂ ਕਰੀਆਂ ਦੋਨੋਂ ਸਾਈਡ ਤੇ ਫਾੜਕਾ ਕੋਲੋਂ ਇਹ ਕਿੰਨੀ ਕਿੰਨੀ ਉੱਚੀਆਂ ਇਹ ਪਹਿਲਾਂ ਸਰਕਾਂ ਨਹੀਂ ਸੀਗਾ ਸਾਰਾ ਪਾਣੀ ਜਾਂਦਾ ਸੀ ਕਿ ਜੀ ਅਸੀਂ ਵੀ ਖੁਦ ਦੇਖਿਆ ਮੈਂ ਪਹਿਲਾਂ ਕੰਸਟਰਕਟਰ ਨੇ ਇਹ ਤਰਾ ਸੋਣਾਂ ਦੇ ਵਿੱਚ ਕਦੇ ਪਾਣੀ ਮੰਡੀ ਚ ਕਰਦਾ ਸੀ ਤਾਂ ਸਿਵਲ ਵੀ ਸਾਫ ਕਰਾਈ ਸੀ ਫਿਰ ਕਿਉਂ ਨਹੀਂ ਉਹਦੇ ਵੱਲ ਧਿਆਨ ਦਿੰਦੇ ਇਹੀ ਕੁਆਲਟੀ ਇਹ ਕੋਈ ਹੱਲ ਨਹੀਂਗਾ ਕੱਲ੍ਹ ਨਹੀਂ ਬਾਰਿਸ਼ ਤੋਂ ਬਾਅਦ ਇਹਦੇ ਪਾਣੀ ਸਿਰਫ 2 ਇੰਚ ਰਹਿ ਗਿਆ ਸੀ ਜੇ ਅੱਜ ਬਾਰਿਸ਼ ਹੋਰ ਪੈ ਜਾਂਦੀ ਹੈ ਜਾਂ ਕੱਲ੍ਹ ਹੋਰ ਪੈ ਗਈ ਤਾਂ ਪਾਣੀ ਫੁੱਲ ਭਰ ਜਾਣਾ ਦੱਸੋ ਫਿਰ ਕਿੱਥੇ ਕੱਢਣਗੇ ਇਹਨਾਂ ਕੋਲ ਕੋਈ ਕਲਟੀਨੇਟਰ ਹੈਗਾ ਚਲੋ ਅਸੀਂ ਮੰਨ ਲਏ ਇੱਥੇ ਇਹਨਾਂ ਨੇ ਹੱਲ ਕਰਦਿਆ ਇਹ ਕੋਨਾਂ ਦਾ ਬਿਲਕੁਲ ਝੂਠ ਤੇ ਝੂਠਾ ਤਰਕ ਹੈ ਉਹ ਝੂਠਾ ਲਾ ਰਿਹਾ ਹੈ ਸ਼ਹਿਰ ਵਸਨ ਨੂੰ ਸ਼ਹਿਰ ਵਸਨ ਨੂੰ ਵੀ ਸੁਤਰਾ ਚਾਹੀਦਾ ਵੀ ਸਾਡੇ ਗਰਾਉਂਡਾਂ ਦੇ ਵਿੱਚ ਪਾਣੀ ਖੜਨ ਦਾ ਆ ਲੈਣੀ ਸੀਵਲ ਡਿਪਾਰਟਮੈਂਟ ਸਾਬ ਕਰਾਓ ਸੀਵਲ ਚੱਲਦਾ ਹੋਵੇ ਔਰ ਇਹ ਗੰਦਾ ਪਾਣੀ ਜਿਹੜਾ ਉਹ ਆਪਣੀ ਜਗ੍ਹਾ ਤੇ ਜਾਵੇ ਸਪੋਇਂਟ ਤੇ ਜਾਵੇ ਕੀ ਮੰਗੀ ਹੈ ਤੁਹਾਡੀ ਪ੍ਰਸ਼ਾਸਨ ਤੋਂ ਸਦਕਾ ਕੰਮ ਜੀ ਦੇਖੋ ਮਰਿਆ ਨੂੰ ਹੋਰ ਨਾ ਮਾਰੋ ਪਹਿਲਾਂ ਹੀ ਬੜੀ ਖਸਤਾ ਹਾਲ ਦੂਜੇ ਚੱਲ ਰਹੇ ਆ ਕੋਈ ਇਹਨਾਂ ਦੀ ਸੁਣਾਈ ਨਹੀਂ ਵੱਲ ਸਕਦੀ ਪਰ ਫਿਰ ਵੀ ਜੇ ਆ ਬੱਚੇ ਖ ਇਹ ਪਾਣੀ ਕੱਢ ਕੇ ਬਕਾਇਦਾ ਰੰਗ ਚੜਾ ਕੇ ਦਿੱਤਾ ਜਾਂਦਾ ਹੈ ਔਰ ਇੰਫਰਚਰ ਵੀ ਜੇਕਰ بارش ਹੋ ਜਾਈਏ ਤੇ بارش ਦਾ ਪਾਣੀ ਦਾ ਸਾਂਭ ਲਾਵੇ ਪਰ ਜੇ ਮੰਡੀ ਦਾ ਪਾਣੀ ਇੱਦਾਂ ਛੱਡਿਆ ਨਾ ਨੇ ਤਾਂ ਇਹਦਾ ਕੋਈ ਹੱਲ ਨਹੀਂ ਹੈ ਹੱਥ ਬਨ ਕੇ ਬੇਂਤੀ ਵੀ ਕਰਦੇ ਆ ਔਰ ਨਾਲ ਤਾਂ ਉਹਨੇ ਕਿਹਾ ਇਤੋਂ ਬਾਅਦ ਜੇ ਪਾਣੀ ਵਜਿਆ ਤਾਂ ਫੇਟਾ ਨਹੀਂ ਦੇਣਾ ਇਹ ਨਰਬ ਪੈ ਪਾਈ ਆ ਫਿਰ ਵੀ ਇਹਦਾ ਕੋਈ ਹੱਲ ਹੋ ਜੇ ਕਿ ਉਹਦੇ ਨਾਲ ਡਿਜੈਕਟਰ ਇੰਜਨਾਂ ਚੱਕੇ ਘਟਣਾ ਹੁੰਦਾ ਤੇ ਦੇਖ ਲਓ ਤੁਸੀਂ ਕੱਢਾ ਕਿੰਨੇ ਦਿਨ ਤੇ ਪਾਣੀ ਕੱਢਿਆ ਜਾਊਗਾ ਉਸ ਤੋਂ ਬਾਅਦ ਕਿੱਥੇ ਪਾਉਣਾ ਕੋਈ ਹੱਲੇ ਤੱਕ ਆਲੀ ਇਹ ਕਰਨਾ ਕੀ ਹੈ ਪ੍ਰਸ਼ਾਸਨ ਵੱਲੋਂ ਜਦੋਂ ਪਾਣੀ ਤਾਂ ਚੱਲੂ ਛੱਡ ਦਿੱਤਾ ਜਾਂਦਾ ਜਿਹੜਾ ਦਾ ਮੈਂਟੀਨੈਂਸ ਖਰਚਾ ਹੁੰਦਾ ਹੈਗਾ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਉਹਦੇ ਬਾਰੇ ਕਹਿਣਾ ਮੈਂ ਤਾਂ ਸਹੀ ਨਹੀਂ ਐ ਕਿਸੇ ਦੇ ਪਾਸੇ ਨਹੀਂ ਸੱਜਣ ਜੀ ਉਹ ਕਹਿੰਦਾ ਮੈਂ ਲੋਕਾਂ ਨੂੰ ਕਹਾਂਗਾ ਸਰਦੂ ਇਕੱਠੇ ਕਰਕੇ ਦੇਵਾਂਗਾ ਮਾਰੀ ਜੀ ਕਿ 70 ਰੁਪਏ ਰਾਂਜ ਤੇ ਲੱਗਣਾ ਹੈ ਹਾਲਾਂਕਿ ਇਹ ਪ੍ਰਸ਼ਾਸਨ ਦਾ ਆਪਣਾ ਬੋਧਾ ਪਬਲਿਕ ਇਹਦੇ ਚੋਂ ਕਿਸੇ ਹਰ ਗੱਲ ਚ ਪਰ ਇਹਦਾ ਕੀ ਕਸੂਰ ਹੈ ਪਾਣੀ ਦੀ ਸੀਵਲ ਦਾ ਜਾਂ ਲੀਕ ਹੋ ਰਿਹਾ ਤਾਂ ਪਬਲਿਕ ਦਾ ਤਾਂ ਕਸੂਰ ਹੀ ਨਹੀਂ ਪਬਲਿਕ ਬਿੱਲ ਭਰ ਰਹੀ ਹੈ ਪਬਲਿਕ ਸਾਰਾ ਕੁਝ ਨੂੰ ਹਰ ਚੀਜ਼ ਦਾ ਟੈਕਸ ਦੇ ਰਹੀ ਹੈ ਇਹ ਕੰਮ ਹੈ ਸਾਡਾ ਸਰਕਾਰ ਦਾ ਪ੍ਰਸ਼ਾਸਨ ਦਾ ਔਰ ਇਹਨੂੰ ਜਿਹੜਾ ਲੰਕੜਾ ਕੇ ਦੇਣਾ ਉਹ ਵੀ ਖਰਚਾ ਸਰ ਸਾਨੂੰ ਸਾਡੀਆਂ ਮੈਂਟੇਨੈਂਸ ਦੇਵੇ ਸਾਡਾ ਤਾਂ ਬੁਰਾ ਹਾਲ ਕਰ ਸਿਟੇ ਕਦੇ ਗੰਦਾ ਪਾਣੀ ਦੇ ਰਿਸ਼ਦੀ ਵੀ ਬਗਾਤਾ ਤੁਹਾਨੂੰ ਵੀ ਸ਼ੱਕ ਪਤਾ ਹੋਵੇ ਕੀ ਨਾਮ ਹੈ ਜੀ ਹਰਦੀਪ ਸਿੰਘ ਬੋਲਦਾ ਜੀ ਹਰਦੀਪ ਸਿੰਘ ਜੀ ਕੀ ਕਹਿਣਾ ਚਾਹੋਗੇ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਖੜਾ ਹੈ ਇਹ ਜੀ ਸਾਡਾ ਪੱਕਾ ਤਲਾ ਮੱਜਦਾ ਜੀ ਕਾਫੀ ਸਮੇਂ ਤੋਂ ਤਕਰੀਬਨ 50 ਸਾਲ ਤੋਂ ਪੁਰਾਣਾ ਪੱਕਾ ਤਲਾ ਜੀ ਇੱਥੇ ਸਾਡੇ ਇੱਥੇ 95 ਦੇ ਵਿੱਚ ਚੀਮਾ ਸਾਹਿਬ ਡੀਐਸਪੀ ਆਏ ਅਰਜਨਟੀਨਾ ਵਾਰਡ ਬਾਸਕਰਬਾਲ ਦੇ ਕੋਚ ਜਕਸ਼ੀਸਪੂਰੀ ਉਹਨਾਂ ਨੇ ਇਹਨੂੰ ਇੱਕ ਸਟੇਡੀਅਮ ਦਾ ਰੂਪ ਦਿੱਤਾ ਇਹਦੇ ਨਾਲ ਬੱਚਿਆਂ ਨੂੰ ਬਹੁਤ ਫਾਇਦਾ ਹੋਇਆ ਇੱਥੋਂ بڑے ਬੱਚੇ ਸਪੋਰਟਸ ਤੇ ਪੰਜਾਬ ਪੁਲਿਸ ਦੇ ਵਿੱਚ ਅੜੜਾ ਘੁਫਾਫਾ ਦੇ ਵਿੱਚ ਪੰਜਾਬ ਪੁਲਿਸ ਜੋਗ ਕਰ ਰਹੇ ਹੈ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਇਹ ਤਲਾਬ ਤੋਂ ਇੱਕ ਸਟੇਡੀਅਮ ਬਣਿਆ ਉਹ ਸਟੇਡੀਅਮ ਹੀ ਰਹਿਣ ਦਿਓ ਵੀ ਇਹਨੂੰ ਦੁਬਾਰੇ ਤਲਾਬ ਦਾ ਰੂਪ ਬਣਾ ਦਿਓ ਜੇ ਕੋਈ ਸ਼ਹਿਰ ਦੇ ਨਿਵਾਸੀਆਂ ਨੂੰ ਜਾਂ ਮੰਨ ਲਓ ਕਿ ਜੇ ਪ੍ਰਸ਼ਾਸਨ ਨੂੰ ਕੋਈ ਦਿੱਕਤ ਆਉਂਦੀ ਹੈ ਵੀ ਇੱਥੇ ਪਾਣੀ ਛੱਡਦਾ ਹੈ ਇਹਦੀ ਬਜਾਏ ਕੋਈ ਹੋਰ ਸੋਲੂਸ਼ਨ ਕੱਢਿਆ ਜਾਵੇ ਕਿਉਂਕਿ ਇਹਦਾ ਸ਼ਹਿਰ ਨਿਵਾਸੀਆਂ ਨੂੰ ਬਹੁਤ ਫਾਇਦਾ ਹੈ ਸ਼ਹਿਰ ਦੇ ਬੱਚੇ ਇਸ ਗੇਮ ਨਾਲ ਜੁੜੇ ਹੈ ਨਸ਼ੇ ਤੋਂ ਬਚੇ ਹੈ ਸਾਡੇ ਕੋਚ ਐਸਏ ਜਸਜੀਪੂਰੀ ਜੀ ਬਹੁਤ ਮਿਹਨਤ ਕਰਦੇ ਆ ਉਹ ਟ੍ਰੈਨਿੰਗ ਚਾਰਜ ਆ ਆਪਣੀ ਡਿਊਟੀ ਦੇ ਦੌਰਾਨ ਸਵੇਰ ਸ਼ਾਮ ਟਾਈਮ ਕੱਢ ਕੇ ਬੱਚਿਆਂ ਨੂੰ ਕੋਚਿੰਗ ਦਿੰਦੇ ਆ ਤੇ ਸ਼ਹਿਰ ਨਿਵਾਸੀ ਇਸ ਗੱਲ ਨਾਲ ਬਹੁਤ ਖੁਸ਼ ਆ ਵੀ ਇੱਕ ਸਟੇਡੀਅਮ ਸਾਡੇ ਕੋਲ ਹੈਗਾ ਸਵੇਰ ਵੇਨੇ ਆ ਪੇਰੈਂਟਸ ਇੱਥੇ ਹੁੰਦੇ ਆ ਬੱਚੇ ਸਟੇਡੀਅਮ ਚੋਂ ਛੱਡ ਕੇ ਆ ਪਾਰਕ ਚ ਸੈਰ ਕਰਦੇ ਆ ਬੇਫਿਕਰੇ ਹੁੰਦੇ ਆ ਤੇ ਸਭ ਨੂੰ ਇਸ ਗੱਲ ਦੀ ਮਾਣ ਆ ਵੀ ਸਾਡੇ ਕੋਲ ਇਸ ਸਟੇਡੀਅਮ ਤੇ ਤੇ ਹੁਣ ਹਰਦੀਪ ਸਿੰਘ ਜੀ ਬਾਤ ਤੁਹਾਨੂੰ ਪੁੱਛਣਾ ਚਾਹੂੰਗਾ ਪਾਣੀ ਜਿਹੜਾ ਇਹਦੇ ਵਿੱਚ ਬਹੁਤ ਜ਼ਿਆਦਾ ਖੜਾ ਹੈਗਾ ਕੋਈ ਹਾਦਸਾ ਵਗੈਰਾ ਵੀ ਹੋ ਸਕਦਾ ਹੈ ਇਹ ਤਾਂ ਬਹੁਤ ਮਾੜੀ ਗੱਲ ਹੈ ਇਹ ਪਿੱਛੇ ਪਾਸੇ ਤੋਂ ਉੱਥੇ ਦੀ ਗੱਲ ਹੈ ਜੀ ਆਪਣੇ 88 ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਬਾਗ ਦੇ ਨਾਲ ਗੁਰਦੁਆਰਾ 88 ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਸਥਤਤੀ ਵੈਸੇ ਤਾਂ ਕਿਦਲਵਾ 88 ਗੁਰਦੁਆਰਾ ਗੁਰੂ ਸਾਹਿਬ ਉੱਥੇ ਆਈ ਸੀ ਉਹ ਸਰੋਵਰ ਦੇ ਵਿੱਚ ਵੀ ਐਤਵਾਰ ਨੂੰ ਬੱਚੇ ਜੀ ਡਿੱਗ ਪਏ ਮੰਦ ਭਾਗੀ ਘਟਨਾ ਹੋਈ ਬਹੁਤ ਮਾੜੀ ਇਸ ਗੱਲ ਦਾ ਸਾਰੇ ਸ਼ਹਿਰ 'ਚ ਸੋਗ ਹੈ ਤੇ ਆਤਾ ਜੀ ਮੇਰਾ ਮੌਦਾਕਰ ਹੈ ਜੀ ਇੱਥੇ ਕਦੇ ਵੀ ਹਾਦਸਾ ਵਾਪਰ ਸਕਦਾ ਹੋ ਵੇਖੋ ਜੀ ਨਾਲ ਪਰਲੇ ਪਾਸੇ ਤੁਸੀਂ ਨਿਹਰਾ ਮਾਰੋ ਬੱਚੇ ਪਰ ਫਿਰ ਵਿੱਚ ਭੰਮਰੇ ਹੈ ਜੀ ਚੁੱਲੇ ਲੈ ਰਹੇ ਕੋਈ ਵੀ ਕੁਝ ਹੋ ਸਕਦਾ ਹੈ ਇਹ ਤਾਂ ਪ੍ਰਸ਼ਾਸਨ ਨੂੰ ਮੰਗ ਹੈ ਜੀ ਇਹਨੂੰ ਖਾਲੀ ਕਿਤੇ ਜਾ ਵੀ ਜਲਦੀ ਜਲਦੀ ਜੇ ਇਹਦੀ ਕੋਈ ਲੋੜ ਆ ਹੋਰ ਕਿਸੇ ਪਾਸੇ ਕੁਝ ਨੂੰ ਕੱਢਿਆ ਜਾਵੇ ਸਾਡੇ ਕੋਲ ਇੱਕ ਹੀ ਸਟੇਡੀਅਮ ਹੈ ਤੇ ਇਸੇ ਨੂੰ ਦੁਬਾਰੇ ਤਲਾਬ ਬਣਾਤਾ ਜੀ ਤੇ ਬੱਚੇ ਫਿਰ ਨਸ਼ੇ ਤੇ ਲੱਗ ਜਾਣਗੇ ਜੀ ਨਾਲ ਇੱਕ ਸਾਡੇ ਹੋਰ ਇੱਕ ਪੁਸ਼ਤੀ ਦਾ ਖੜਾ ਹੈ ਇੱਥੇ ਵੀ ਬੱਚੇ ਮੰਨੋ ਕੋਚਿੰਗ ਲੈਂਦੇ ਆ ਤੇ ਵਧੀਆ ਇੱਕ ਜਿਵੇਂ ਕਿ ਦੀ ਆਪਾਂ ਗਰੁੱਪ ਬਣਿਆ ਜੀ ਬਾਸਕਟਬਾਲ ਦਾ ਤੇ ਪੁਸ਼ਤੀ ਦਾ ਇਹ ਬਣਿਆ ਰਹਿਣ ਤਾਂ ਸਾਡੀ ਪ੍ਰਸ਼ਾਸਨ ਨੂੰ ਹੀ ਹੱਥ ਛੋੜ ਕੇ ਬੇਨਤੀ ਹੈ ਹਾਂਜੀ ਕੀ ਨਾਮ ਹੈ ਜੀ ਵਿਕੀ ਸ਼ਰਮਾ ਸਰ ਮੈਂ ਸ਼ਰਮਾ ਜੀ ਕੀ ਕਹਿਣਾ ਚਾਹੋਗੇ ਤਲਾ ਦੇ ਵਿੱਚ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਖੜਾ ਹੈ ਸਰ ਤੁਸੀਂ ਦੇਖ ਹੀ ਰਹੇ ਹੋ ਸਸਤ ਕੋਟ ਪਾਣੀ ਖੜਾ ਹੈ ਬੱਚੇ ਤੁਸੀਂ ਦੇਖ ਰਹੇ ਹੋ ਸਾਰੇ ਵਣਜੇ ਬੈਠੇ ਐ ਪ੍ਰੈਕਟਿਸ ਕੋ ਇਹਨਾਂ ਦੇ ਟੂਰਨਾਮੈਂਟ ਹੁਣੇ ਸਟਾਰਟ ਹੋਣੇ ਆ ਸਕੂਲੀ ਟੂਰਨਾਮੈਂਟ ਕੀ ਹੱਲ ਹੋਣਾ ਚਾਹੀਦਾ ਹੈ ਦਾ ਜਿਹੜਾ ਹੱਲ ਸਰ ਇਹੀ ਹੈ ਕਿ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਅੱਜ ਤੋਂ ਬਾਅਦ ਹੁੰਤਾ ਚਲੋ ਜਿਹੜਾ ਪਾਣੀ ਹੋ ਗਿਆ ਪ੍ਰਸ਼ਾਸਨ ਕਹਿੰਦਾ ਵੀ ਅਸੀਂ ਪਾਣੀ ਕਢਾ ਵੀ ਦਵਾਂਗੇ ਹਮ ਲੇਕਿਨ ਦੁਬਾਰਾ ਇਸ ਗਰਾਊਂਡ 'ਚ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੇਰੇ ਬਾਰੇ ਮੈਂ 22 ਸਾਲ ਹੋ ਗਏ ਮੈਨੂੰ ਇੱਥੇ ਪ੍ਰੈਕਟਿਸ ਕਰਦੇ ਹਾਂ ਹਮ ਠੀਕ ਹੈ ਨੈਸ਼ਨਲ ਪਲੇਅਰ ਆ ਕੁਝ ਮਹੀਨੇ ਨਾਲ ਕੋਚ ਵੀ ਹੈ ਪਲੇਅਰ ਨੈਸ਼ਨਲ ਪਲੇਅਰ ਆ ਸਾਰੇ ਬੱਚਿਆਂ ਦਾ ਜਿਹੜਾ ਭਵਿੱਖਾ ਜਿਹੜਾ ਉਹ ਇੱਥੇ ਹੀ ਹੈ ਹਮ ਠੀਕ ਹੈ ਤੇ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਕਿ ਦੁਬਾਰਾ ਪਾਣੀ ਇੱਥੇ ਨਾ ਪਾਇਆ ਜਾਵੇ ਅਗਰ ਉਹ ਛੱਡਦੇ ਐ ਤਾਂ ਅਸੀਂ ਧਰਨਾ ਲਾਵਾਂਗੇ ਇਸ ਤੋਂ ਬਾਅਦ ਤੁਸੀਂ ਆਪ ਦਾ ਜਿਹੜਾ ਤੁਹਾਡਾ ਕੰਮ ਹੈ ਤੁਸੀਂ ਆਪ ਦਾ ਕੰਮ ਕਰੋ ਕਿੰਨਾ ਕੁ ਨੁਕਸਾਨ ਹੋ ਰਿਹਾ ਹੈਗਾ ਜਿਹੜਾ ਪਾਣੀ ਤੁਸੀਂ ਦੇਖ ਹੀ ਰਹੇ ਹੋ ਹਾਲਾਂਕਿ ਇਹ ਅਜੇ ਨਾ ਆਪਣੇ ਇਗਲੇਰਾ ਲਾ ਰੱਖੀਏ ਪਾਰਗ ਦੀ ਕੰਧਾਂ ਦੇ ਨਾਲ ਅਗਰ ਉਹ ਨਾਲ ਲੱਗੀ ਹੋਣ ਇੱਕ ਦੋ ਬੱਚੇ ਹੋਰ ਮਰੇ ਹੋਣ ਇੱਥੇ ਹੂੰ ਪਹਿਲਾਂ ਵੀ ਕੋਈ ਹਾਸਾ ਵਗੈਰਾ ਹੋਇਆ ਹੈ ਪਹਿਲਾਂ ਹਾਸਾ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਗੁਰਦੁਆਰੇ ਦੀ ਜਿਹੜੀ ਸਰਾਹ ਸੀ ਉੱਥੇ ਦੋ ਬੱਚੇ ਦੋ ਭਰਾ ਦੇਖੋ ਮੱਧ ਭਾਗੀ ਘਟਨਾ ਹੋ ਤੇ ਅਗਰ ਇਹ ਨਲਾਰੇ ਨਾ ਲੱਗੇ ਹੁੰਦੀਆਂ ਨਾ ਮੈਨੂੰ ਲੱਗਦਾ ਕਿ ਇੱਥੇ ਵੀ ਐਦਾਂ ਦਾ ਹਾਸਾ ਹੋ ਜਾਣਾ ਸੀ ਤੇ ਗਰਾਊਂਡ ਇਹ ਗਰਾਊਂਡ ਨਹੀਂ ਬਣਨਾ ਸੀਗਾ ਬਦਨਾਮ ਹੋ ਜਾਣਾ ਸੀ ਬਾਬਾ ਗੰਗਾ ਰਾਮ ਜੋ ਸਟੇਡੀਅਮ ਕੀ ਮੰਗ ਕੇ ਤੁਹਾਡੀ ਪ੍ਰਸ਼ਾਸਨ ਮੰਗ ਸਾਡੀ ਇਹੀ ਹੈ ਅਸੀਂ ਅੱਜ ਜੋੜ ਕੇ ਸਾਰੇ ਮੇਰੇ ਜੂਨੀਅਰ ਐ ਸੀਨੀਅਰ ਸਭ ਬੇਨਤੀ ਕਰਦੇ ਕਿ ਦੁਬਾਰਾ ਇੱਥੇ ਪਾਣੀ ਨਾ ਚੱਲ ਜਾਵੇ ਇਹ ਸਾਡੀ ਕੀ ਨਾਮ ਹੈ ਜੀ ਲਾਪਰੇ ਸਿੰਘ ਜੀ ਲਾਪਰੇ ਸਿੰਘ ਜੀ ਕਿਵੇਂ ਦੇਖਦੇ ਹੋ ਜਿਹੜਾ ਸਟੇਡੀਅਮ ਦੇ ਵਿੱਚ ਪਾਣੀ ਕੱਢਿਆ ਗਿਆ ਬਹੁਤ ਮਾੜੀ ਗੱਲ ਹੈ ਜੀ ਅਸੀਂ ਵੀ ਇੱਥੇ ਖੇਡਦੇ ਰਿਆਂ ਨੇ ਕਿੰਨੇ ਕਿੰਨੇ ਬੱਚੇ ਵੀ ਖੇਡਦੇ ਰਹੇ ਇੱਥੇ ਹੁਣ ਵੀ ਖੇਡਦੇ ਕਿੰਨੇ ਸਾਡੇ ਪਲੇਅਰ ਕੋਈ ਅਫਸਰ ਲਾਗਾ ਕੋਈ ਆਰਮੀ ਜਾਂ ਕੋਈ ਆਪਣਾ ਵੀ ਸਰਜਾ ਸਾਰੇ ਇੱਥੇ ਘੜ ਕੇ ਸਾਰੇ ਕਿਤੇ ਅਦੀ ਜੌਬ ਕਰਦੇ ਆ ਨਿਕਲ ਆਹ ਬਹੁਤ ਮਾੜੀ ਗੱਲ ਹੈ ਕਿਉਂਕਿ ਇਹ ਪਾਣੀ ਖੇਤੀਬੀ ਖੇਤੀ ਕੱਢਿਆ ਨਾ ਹੁਣ ਤੋਂ 10 ਦਿਨ ਹੋ ਗਏ ਪਾਣੀ ਇੱਥੇ ਖੜਾ ਹੈਗਾ ਬਿਮਾਰੀ ਦਾ ਘਰ ਆਈ ਇਹ ਤੇ ਇੱਥੇ ਕਹਿਤਾ ਜਾਂਦਾ ਸੀ ਪਾਣੀ ਕੱਢ ਕੇ ਦੇਵਾ ਤੁਹਾਨੂੰ ਅਜ ਕਿੰ ਨੁਕਸਾਨ ਕਿੰਨਾ ਹੁੰਦਾ ਹੈ ਸਟੇਡੀਅਮ ਦਾ ਗੱਲ ਕਰੀਏ ਬਾਈ ਬਹੁਤ ਹੁੰਦਾ ਹੈ ਜੀ ਕਲਰ ਦਾ ਨੁਕਸਾਨ ਹੋ ਜਾਂਦਾ ਜੀ ਜੌਰ ਵਿੱਚ ਸਨੀਮਾ ਹੋ ਜਾਂਦਾ ਖਰਾਬ ਹੋ ਜਾਂਦਾ ਜੀ ਉਹਦੀ ਕੋਈ ਰਿਪੇਅਰ ਨਹੀਂ ਹੁੰਦੀ ਬਸ਼ੀਤੀ ਕਰੀਏ ਕੋਸਾ ਆਦੇ ਕੋਲੋਂ ਪੈਸੇ ਲਾ ਕੇ ਆਦੇ ਰਿਪੇਅਰ ਕਰ ਦਿਆ ਮੋਟਰ ਵਗੈਰਾ ਚਲਾਉਂਦੇ ਨੇ ਉਹ ਸਾਤ ਅੰਦੀ ਸੱਤ ਕੋਈ ਹਾਸੀ ਵਗੈਰੇ ਦਾ ਵੀ ਖਤਰਾ ਹੈ ਜੀ ਹਾਸੀ ਦਾ ਪੂਰਾ ਖਤਰਾ ਜੀ ਬੱਚੇ ਕਰੀ ਤੇ ਨਹਾਉਣ ਆ ਜਾਂਦੀ ਉਹ ਬੋਲ ਦੇ ਤੇ ਚੜ ਚੜ ਕੇ ਬਹੁਤ ਸ਼ਾਲਾ ਪਾਰ ਦੇ ਕੋਈ ਨੁਕਸਾਨ ਹੋ ਜਾਏ ਮਰ ਜੇ ਜਾਨੀ ਮਾਨੀ ਨਸਾਨ ਹੋ ਜਾਏ ਪਰ ਜੀ ਬਿਆਰ ਕੌਣ ਹੈ ਟੀ ਮੰਗੀ ਹੈ ਤੁਹਾਡੀ ਮੰਗੀ ਹੈ ਜੀ ਪਾਣੀ ਨਾ ਛੱਡਿਆ ਅੱਗੇ ਤੋਂ ਕੋਈ ਹੋਰ ਹੀ ਲੱਗ ਪਤਾ ਜਾਵੇ ਤਾਂ ਪਾਣੀ ਕੱਢਣ ਦਾ ਇਹ ਸਾਰਾ ਪਾਣੀ ਸ਼ਹਿਰ ਦਾ ਇੱਥੇ ਕੱਢ ਦਿੰਦੇ ਜੀ ਇਹਨੂੰ ਤਲਾਬ ਨਾ ਰੱਖਿਆ ਜੀ ਤਲਾਹ ਨਹੀਂ ਹੋਣੀ ਚਾਹੀਦੀ ਗਰਾਊਂਡ ਹੋਣਾ ਚਾਹੀਦਾ ਜੀ